ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕਿੱਦਾਂ ਹਾਲ ਚਾਲ ਵੀ, ਠੀਕ ਠਾਕ?
ਭਾਈ ਹਾਂਜੀ ਹਾਂਜੀ, ਬਹੁਤ ਬਹੁਤ thank you ਭਾਈ ਤੁਹਾਡਾ।
ਨਹੀਂ, ਨੋ ਪ੍ਰੋਬਲਮ। ਕੀ ਕਰ ਲਿਆ ਫਿਲਮ ਨੂੰ? ਲੋਕੀ ਕਹਿੰਦੇ ਮੈਡਲ ਨਹੀਂ ਲੱਭ ਰਹੀ ਜੀ।
ਭਾਈ ਭਾਈ ਤੁਹਾਨੂੰ ਪਤਾ ਹੀ ਹੈ, ਤੁਹਾਨੂੰ ਪਤਾ ਹੀ ਹੈ।
ਠੀਕ ਹੈ, ਠੀਕ ਹੈ। ਚਲੋ ਫਾਈਨਲੀ ਹੁਣ ਕੱਲ ਰਿਲੀਜ਼ ਹੋ ਰਹੀ ਹੈ।
ਹਾਂਜੀ, ਕੱਲ ਰਿਲੀਜ਼ ਹੋ ਰਹੀ ਹੈ ਭਾਜੀ। ਸੋ ਤੁਸੀਂ ਵੀ ਦੱਸ ਦਿਓ ਸਾਰਿਆਂ ਨੂੰ, ਤੁਸੀਂ ਕਹਿ ਦਿਓ ਸਾਰਿਆਂ ਨੂੰ ਕਿ ਬੁੱਕ ਕਰਾ ਲੈਣ, ਐਡਵਾਂਸ ਬੁਕਿੰਗ ਓਪਨ ਹੋ ਗਈ ਹੈ।
ਵੈਰੀ ਗੁੱਡ, ਚਲੋ। ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ, ਕੱਲ ਨੂੰ ਰਿਲੀਜ਼ ਹੋ ਰਹੀ ਹੈ। ਗੁੱਡ ਲੱਕ ਆ ਪੂਰੀ ਟੀਮ ਨੂੰ।
ਹਾਂਜੀ, thank you.
ਤੇ ਚਲੋ ਇਹ ਨਿੱਕੀਆਂ ਮੋਟੀਆਂ ਕਈ ਵਾਰੀ ਪ੍ਰੋਬਲਮਾਂ ਆਉਂਦੀਆਂ ਰਹਿੰਦੀਆਂ ਨੇ।
ਹਾਂਜੀ
ਮੈਂ ਹਮੇਸ਼ਾ ਕਹਿਣਾ ਹੁੰਦਾ ਵੀ ਜੇ ਕੋਈ ਪ੍ਰੋਬਲਮ ਆਉਂਦੀ ਆ ਤਾਂ ਉਹ ਆਡੀਅੰਸ ਨੂੰ ਦੱਸ ਦੇਣੀ ਚਾਹੀਦੀ ਆ। ਸਗੋਂ ਤੋਂ ਕੱਲ ਪਰਸੋਂ ਮੈਨੂੰ ਕੋਈ ਬੰਦਾ ਪਤਾ ਕੀ ਕਹਿੰਦਾ, ਕਹਿੰਦਾ ਬਾਈ ਬੀਜੇ ਦੀ ਕਿਤੇ ਇੰਟਰਵਿਊ ਦੇਖੀ, ਕਹਿੰਦਾ ਉਹ ਕਹਿੰਦਾ ਵੀ ਸਾਰੀ ਇੰਡਸਟਰੀ ਉਹ ਇਹੋ ਜਿਹੀ ਆ, ਇਹ ਉਹ ਫਲਾਣ ਢਿਮਕਾਣ।
ਹਾਂਜੀ
ਮੈਂ ਕਿਹਾ ਵੀ ਮੈਂ ਬੀਜੇ ਨੂੰ ਪੁੱਛਦਾ ਵਾਂ ਵੀ ਕੌਣ ਕੌਣ ਆ, ਵੀ ਦੱਸ ਕੇ ਵੀ ਸਾਰੀ ਇੰਡਸਟਰੀ 'ਚ ਐਮੀ ਹੈ, ਗਿੱਪੀ ਹੈ, ਦਿਲਜੀਤ ਹੈ, ਅਮਰਿੰਦਰ ਹੈ, ਜਿਹੜਾ ਹੈ ਉਹ ਦੱਸ ਵੀ ਕੌਣ ਹੈ, ਕਿਉਂਕਿ ਮੈਨੂੰ ਪਤਾ ਇਹਨਾਂ ਬੰਦਿਆਂ ਤੋਂ ਤਾਂ ਕੋਈ ਹੈ ਨਹੀਂ।
ਹਾਂਜੀ। ਨਹੀਂ ਨਹੀਂ ਭਾਜੀ, ਉਹ ਨਹੀਂ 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 ਨਹੀਂ, ਤੁਸੀਂ ਤਾਂ ਮੈਂ ਅੱਗੇ ਵੀ ਅੱਗੇ ਕੱਲ ਪਰਸੋਂ ਵੀ ਮੈਨੂੰ ਇੱਕ ਇੰਟਰਵਿਊ 'ਚ ਪੁੱਛਿਆ ਤੇ ਤੁਹਾਡਾ ਨਾਮ ਲਿਆ ਤੇ ਮੈਂ ਕਿਹਾ ਕਿ ਜਿੰਨੀ ਐਨਰਜੀ ਤੇ ਜਿੰਨੀਆਂ ਚੀਜ਼ਾਂ ਉਹ ਬਾਈ ਇਕੱਲੇ ਕਰਦੇ ਨੇ, ਓਨਾ ਸ਼ਾਇਦ ਹੀ ਕੋਈ ਇੰਡਸਟਰੀ ਦੇ ਵਿੱਚ ਕਰਦਾ ਹੋਣਾ, ਜਿਹਦੇ ਦੇ ਆਪ ਦਾ ਪ੍ਰੋਡਕਸ਼ਨ ਹਾਊਸ ਬਣਾਉਣਾ, ਫਿਲਮ ਲਿਖਣੀ, ਡਾਇਰੈਕਟ ਕਰਨੀ, ਐਕਟ ਕਰਨੀ, ਗਾਉਣਾ ਬਹੁਤ ਔਖਾ ਕੰਮ ਆ।
ਹੂੰ।
ਪਰ ਤੁਹਾਨੂੰ ਪਤਾ ਭਾਜੀ ਕਿ ਜਿਹੜੇ ਪ੍ਰੋਡਕਸ਼ਨ ਹਾਊਸ ਨੇ ਆਪਣੇ ਨਾਲ ਫਿਲਮ ਲਾਈ, ਮੈਂ ਉਹਦੇ ਕਰਕੇ ਹਨਾ ਕੀਤਾ ਸੀ ਸਾਰਾ ਕੁਝ।
ਠੀਕ ਹੈ।
ਤੇ ਉਹਨਾਂ ਨੂੰ ਮੈਂ ਉਹ ਭਾਈ ਉਹ ਤੁਹਾਨੂੰ ਵੀ ਪਤਾ, ਤੁਸੀਂ ਵੀ ਉਹਨਾਂ ਦੇ ਨਾਲ ਕੰਮ ਨਹੀਂ ਕਰਦੇ ਪਿਛਲੇ 5-6 ਸਾਲਾਂ ਤੋਂ, ਤੇ ਉਹ ਬੰਦੇ ਬੜੇ ਘਟੀਆ ਯਾਰ ਭਾਈ।
ਹਾਂ ਠੀਕ ਹੈ, ਮੈਂ ਇਹ ਕਹਿ ਰਿਹਾ ਮੈਂ ਬਸ ਪਹਿਲਾਂ ਤਾਂ ਚਲੋ ਗੁੱਡ ਲੱਕ ਆ, ਚਲੋ ਸੈਂਸਰ ਸੁੰਸਰ ਹੁਣ ਹੋ ਗਿਆ, ਹੁਣ ਸਾਰੀਆਂ ਟੈਨਸ਼ਨਾਂ ਮੁੱਕ ਗਈਆਂ, ਸਾਰੇ ਜਾਣ ਤੇ ਬਹੁਤ ਮਿਹਨਤ ਕੀਤੀ ਆ, ਫਿਲਮ ਜਾ ਕੇ ਦੇਖਣ ਸਾਰੇ, ਕਿਉਂਕਿ ਹਮੇਸ਼ਾ ਹੀ ਮੈਂ ਕਹਿਣਾ ਹੁੰਦਾ ਵਾਂ ਕਿਉਂਕਿ ਜਿਹੜੀ ਕੋਈ ਵੀ ਫਿਲਮ ਬਣਦੀ ਆ ਉਹ ਤੇ ਬੜੀ ਮਿਹਨਤ ਹੁੰਦੀ ਆ, ਬੜੀ ਐਫਰਟ ਹੁੰਦੀ ਆ, ਬੰਦਿਆਂ ਨੂੰ ਦੁੱਖ ਲੱਗਦਾ।
ਜੀ। ਹਾਂਜੀ। ਮਿਹਨਤ।
ਬਟ ਇਹ ਮੇਰੀ ਵੀ ਰਿਕੁਐਸਟ ਹੁੰਦੀ ਆ ਸਾਰਿਆਂ ਨੂੰ ਕਿ ਫਿਲਮਾਂ ਫੁਲਮਾਂ ਇਕੱਠੀਆਂ ਨਹੀਂ ਹੋਣੀਆਂ ਚਾਹੀਦੀਆਂ।
ਹਮ,
ਕਈ ਵਾਰੀ ਕੀ ਆ ਕਿ ਮੈਨੂੰ ਬਹੁਤ ਸਾਲ ਪਹਿਲਾਂ ਇੱਕ ਮੇਰੀ ਤੇ ਅਮਰਿੰਦਰ ਦੀ ਫਿਲਮ ਇਕੱਠੀ ਹੋ ਗਈ ਸੀਗੀ, ਲਵ ਪੰਜਾਬ ਤੇ ਅਰਦਾਸ, ਹਨਾ।
ਅਰਦਾਸ, ਹਾਂਜੀ ਹਾਂਜੀ।
ਤੇ ਬਾਕੀ ਤਾਂ ਚਲੋ ਜੋ ਹੁੰਦਾ, ਮੈਂ, ਅਮਰਿੰਦਰ, ਸਾਡੀ ਟੀਮ, ਉਹਨਾਂ ਦੀ ਟੀਮ, ਅਸੀਂ ਆਪਸ ਦੇ ਵਿੱਚ ਬੜੀਆਂ ਚੀਜ਼ਾਂ ਸਾਨੂੰ ਸਫਰ ਕਰਨੀਆਂ ਪਈਆਂ ਜਿਹੜੀਆਂ ਜ਼ਿੰਦਗੀ ਦੇ ਵਿੱਚ ਕਦੇ ਵੀ ਠੀਕ ਨਹੀਂ ਹੁੰਦੀਆਂ ਹੈਗੀਆਂ, ਨਾ ਸਾਡੇ ਲਈ ਨਾ ਉਹਨਾਂ ਲਈ, ਹਨਾ।
ਹਾਂਜੀ।
ਔਰ ਟੱਚਵੁੱਡ ਅੱਜ ਸਾਰਿਆਂ ਦੇ ਰਿਲੇਸ਼ਨ ਬਹੁਤ ਅੱਛੇ ਨੇ, ਇੱਕ ਦੂਜੇ ਨੂੰ ਪਿਆਰ ਕਰਦੇ ਆ, ਹਨਾ।
ਅੱਛਾ।
ਅਸੀਂ ਵੀ ਚਾਹੁੰਦੇ ਆ, ਹੁਣ ਮੈਂ ਖੁਦ ਚਾਹੁੰਦਾ ਹੁੰਦਾ ਵੀ ਸਾਰੀਆਂ ਫਿਲਮਾਂ ਮਲਟੀ ਸਟਾਰਰ ਬਣਨ, ਵੱਡੀਆਂ ਵੱਡੀਆਂ ਬਣਨ।
ਹਾਂਜੀ
ਅਸੀਂ ਕੈਰੀ ਔਨ ਜੱਟਾ ਕੀਤੀ, ਮੈਂ ਐਮੀ ਨੂੰ ਇੱਕ ਫੋਨ ਮਾਰਿਆ, ਮੈਂ ਕਿਹਾ ਵੀ ਐਮੀ ਗਾਣਾ ਕਰਨਾ ਵਾ, ਉਹ ਕਹਿੰਦਾ ਵੀਰੇ ਤੁਸੀਂ ਇੱਕ ਵਾਰੀ ਕਹਿਤਾ, ਉਹ ਵਿਚਾਰਾ ਛੋਟਾ ਭਰਾ ਵਾਂਗੂ ਐਨ ਭੱਜ ਕੇ ਆਇਆ ਸਪੋਰਟ ਕਰਨ ਲਈ, ਹਨਾ।
ਹਾਂਜੀ ਆ ਗਏ।
ਤੇ 1% ਨਹੀਂ ਸੋਚਿਆ। ਹੁਣ ਉਹਦੀ ਫਿਲਮ ਆ, ਉਹਦੀ ਵੀ ਅਗਲੇ ਹਫਤੇ ਫਿਲਮ ਆ ਮੋੜ। ਮੈਨੂੰ ਹੁੰਦਾ ਵੀ ਯਾਰ ਉਹ ਡਿਫਰੈਂਟ ਫਿਲਮ ਕੀਤੀ ਆ ਵਿਚਾਰੇ ਨੇ, ਬੜੀ ਮਿਹਨਤ ਕੀਤੀ ਆ, ਉਹ ਚੱਲੇ।
ਹਾਂਜੀ ਹਾਂਜੀ।
ਹੁਣ ਜਿਵੇਂ ਤੂੰ ਕੀਤੀ ਆ, ਤੇਰਾ ਐਕਸ਼ਨ ਆ, ਹਨਾ, ਇੱਕ ਅਲੱਗ ਤਰੀਕੇ ਦਾ ਤੂੰ ਐਫਰਟ ਕੀਤੀ ਆ, ਉਹ ਫਿਲਮ ਵਰਕ ਕਰੇ।
ਚੱਲੇ ਹਾਂ। ਹਾਂਜੀ।
ਫਿਲਮਾਂ ਵਰਕ ਕਰਨਗੀਆਂ, ਸਾਰੇ ਇਕੱਠੇ ਹੋਣਗੇ, ਸੋ ਤਾਂ ਹੀ ਇਹ ਚੀਜ਼ਾਂ ਨੇ। ਹਾਂ, ਜੇ ਇਦਾਂ ਦੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਬਟ ਸਗੋਂ ਤੋਂ ਅੱਗੇ ਵਾਸਤੇ ਵੀ ਜੇ ਕੋਈ ਇਦਾਂ ਦੀ ਚੀਜ਼ ਹੁੰਦੀ ਹੈ, ਕਿਸੇ ਨਾਲ ਕੋਈ ਪ੍ਰੋਬਲਮ, ਤਾਂ ਉਹ ਨਾ ਜਾਂ ਤਾਂ ਮੈਂ ਕਹਿੰਦਾ ਉਹਨਾਂ ਦਾ ਵੀ ਅੰਦਰ ਹੀ ਰੱਖੋ ਜਾਂ ਗੱਲ ਨਾ ਕਰੋ, ਜਾਂ ਫਿਰ ਬੰਦਾ ਦੱਸ ਦੋ ਵੀ ਭਾਈ ਆਹ ਫਲਾਣੇ ਪਾਰਟਿਕੂਲਰ ਬੰਦਿਆਂ ਦੀ ਵਜ੍ਹਾ ਕਰਕੇ ਵੀ ਆਹ ਪ੍ਰੋਡਕਸ਼ਨ ਹਾਊਸ ਕਰਕੇ ਸਾਡਾ ਸਿਸਟਮ ਖਰਾਬ ਹੋ ਗਿਆ, ਵੀ ਫਲਾਣੀ ਚੀਜ਼ ਹੋ ਗਈ।
ਹਾਂਜੀ, ਬੰਦਿਆਂ ਨੇ ਭਾਈ ਉਹ ਭਾਜੀ
ਕਿਉਂਕਿ ਉਹਦੇ ਚ ਕੀ ਆ, ਜਿਹੜੀ ਆਡੀਅੰਸ ਆ ਨਾ, ਆਡੀਅੰਸ ਨੂੰ ਕਨਫਿਊਜ਼ਨ ਹੋ ਜਾਂਦੀ ਆ। ਉਹ ਕਹਿੰਦੇ ਵੀ ਯਾਰ ਇਹਨੇ ਸਾਰੀ ਇੰਡਸਟਰੀ ਬੋਲਿਆ, ਵੀ ਇਹਦਾ ਮਤਲਬ ਹੋ ਸਕਦਾ ਗਿੱਪੀ ਵੀ ਫਾਲਟ ਵਾਲਾ ਹੋਵੇ, ਹੋ ਸਕਦਾ ਦਲਜੀਤ ਵੀ ਹੋਵੇ, ਐਮੀ ਵੀ ਹੋਵੇ, ਅਮਰਿੰਦਰ ਵੀ ਹੋਵੇ, ਦੇਵ ਹੋਵੇ, ਹਨਾ।
ਹਾਂ, ਸਾਰੀ, ਹਾਂ ਹਾਂਜੀ
ਉਹਨਾਂ ਦੀ ਵੀ ਵਿਚਾਰਿਆਂ ਦੀ ਫਿਲਮ ਆ ਐਮੀ ਤੇ ਦੇਵ ਦੀ ਇਕੱਠੀ, ਉਹ ਬੜੀ ਉਹਨਾਂ ਨੇ ਵੀ, ਉਹ ਕਈ ਵਾਰੀ ਬੰਦੇ ਨੂੰ ਐ ਮਾਈਂਡ ਸੈਟ ਹੁੰਦਾ। ਸੋ ਮੈਂ ਕਹਿੰਦਾ ਵਾਂ ਵੀ ਸਾਰੀਆਂ ਗੱਲਾਂ ਕਲੀਅਰ ਹੋਣ, ਪਰ ਚੱਲ ਹੁਣ ਤੂੰ ਉਹ ਇਸ ਚੱਕਰ 'ਚ ਨਾ ਪੈ, ਹੁਣ ਤੇਰੀ ਫਿਲਮ ਰਿਲੀਜ਼ ਹੋਣ ਵਾਲੀ ਆ, ਤੇਰਾ ਫੋਕਸ ਉਧਰ ਹੋਣਾ ਚਾਹੀਦਾ ਤੇ ਆਪਦਾ ਜ਼ੋਰ ਲਾਓ।
ਹਾਂਜੀ
ਇੱਕ ਦਿਨ ਪਹਿਲਾਂ ਹੀ ਫਰਾਈਡੇ ਨਿਕਲ ਗਿਆ ਵਾ, ਸੋ ਹੁਣ ਸਿੱਧੀ ਸੈਟਰਡੇ ਨੂੰ ਡਿੱਗਣੀ ਆ, ਵੱਡਾ ਵਾ ਸੈਟਰਡੇ ਸੰਡੇ, ਤੇ ਵਾਹਿਗੁਰੂ ਮਿਹਰ ਕਰੂ।
ਹਾਂ, ਬਾਬਾ ਮਿਹਰ ਕਰੇ ਭਾਜੀ। ਹਾਂਜੀ, ਪਤਾ ਭਾਈ ਦੁੱਖ ਪਤਾ ਕਿਹੜੀ ਗੱਲ ਦਾ ਭਾਈ, ਮੈਂ ਦੋਵਾਂ ਨੂੰ, ਉਹ ਹੀਰੋ ਨੂੰ ਵੀ ਤੇ ਉਹ ਪ੍ਰੋਡਕਸ਼ਨ ਹਾਊਸ ਨੂੰ ਵੀ ਪਹਿਲਾਂ ਕਿਹਾ ਕਿ ਬਾਈ ਫਿਲਮ ਨਾ ਲਾਇਓ, ਅਸੀਂ ਬੜੀ ਮੁਸ਼ਕਲ ਦੇ ਨਾਲ ਡੇਟ ਲਈ ਆ।
ਹਾਂ
ਕਹਿਣ ਦੇ ਬਾਵਜੂਦ ਵੀ ਲਾਈ ਨਾ ਭਾਜੀ, ਫਿਰ ਉਹ ਐਦਾਂ ਲੱਗਦਾ ਕਿ ਤੁਸੀਂ ਜਾਣ ਬੁੱਝ ਕੇ ਨੁਕਸਾਨ ਕਰਦੇ ਹੋ ਤੁਸੀਂ।
ਚਲੋ ਮੈਂ ਅੰਡਰਸਟੈਂਡ ਕਰਦਾ, ਹਾਂ ਮੈਂ ਕਰਦਾ। ਮੈਂ ਤਾਂ ਮੈਂ ਦੱਸਦਾ ਕਿ ਇੱਕ ਵਾਰੀ ਸਾਡੀ ਫਿਲਮ ਦੇ ਨਾਲ ਇੱਕ ਵਾਰੀ ਮੇਰੀ ਡੇਟ ਪਾਈ ਸੀ ਫਿਲਮ ਦੀ ਮਾਂ, ਤੇ ਉਹ ਪੋਸਟਰ ਪੈ ਗਿਆ ਸੌਕਣ ਸੌਕਣੇ ਦਾ, ਤੇ ਮੈਂ ਐਮੀ ਨੂੰ ਤੇ ਸਰਗੁਣ ਨੂੰ ਕਾਲ ਕੀਤੀ।
ਹਾਂਜੀ ਹਾਂਜੀ,
ਉਹ ਐਮੀ ਤਾਂ ਵਿਚਾਰਾ ਜਦ ਹੀ ਮੈਨੂੰ ਕਹਿੰਦਾ, ਵੀਰੇ ਲੈ, ਕਹਿੰਦਾ ਗੱਲ ਆ ਕੋਈ, ਕਹਿੰਦਾ ਵੀ ਉਹ ਦੋਨੇ ਫਿਲਮਾਂ ਆਪਣੀਆਂ, ਕਹਿੰਦਾ ਆਪਾਂ ਹੁਣੇ ਹੀ ਅੱਗੇ ਪਿੱਛੇ ਕਹਿੰਦਾ ਕਰਾਂਗੇ, ਕਹਿੰਦਾ ਟੈਨਸ਼ਨ ਨਾ ਲਓ। ਫਿਰ ਸਰਗੁਣ ਨਾਲ ਵੀ ਗੱਲ ਹੋਈ, ਉਹ ਕਹਿੰਦੀ ਸੌਰੀ ਆ ਮੇਰੇ ਦਿਮਾਗ 'ਚ ਹੀ ਨਹੀਂ ਆਇਆ ਵੀ ਮੈਂ ਦੇਖਿਆ, ਮੈਂ ਹੁਣੇ ਹੀ ਕਹਿੰਦੀ ਅਸੀਂ ਚੇਂਜ ਕਰਦੇ ਹਾਂ। ਤੇ ਉਹਨਾਂ ਨੇ 5 ਮਿੰਟਾਂ 'ਚ ਕੀਤਾ। ਉਹਦੇ ਨਾਲ ਕੀ ਆ, ਤੁਹਾਡਾ ਪਿਆਰ, ਤੁਹਾਡੀ ਅਪਣੱਤ, ਤੁਹਾਡੀ ਦੋਸਤੀ, ਇੰਡਸਟਰੀ ਆਪਾਂ ਗਰੋ ਕਰ ਰਹੇ ਹਾਂ ਹਾਲੇ, ਹਨਾ।
ਬਣਿਆ ਰਹਿੰਦਾ।
ਹਾਲੇ ਤਾਂ ਆਪਾਂ ਬਹੁਤ ਬੇਸਿਕ ਤੇ ਆ, ਇਹ ਨੀ ਗਾ ਕੋਈ ਵੱਡਾ ਕੋਈ ਛੋਟਾ, ਸਾਰਿਆਂ ਦੇ ਲਈ ਇੱਕ ਹੀ ਪਲੇਟਫਾਰਮ ਆ।
ਹਾਂ ਹਾਂ, ਯੈਸ,
ਕੋਈ ਚੀਜ਼ ਵੱਡੀ ਅਚੀਵਮੈਂਟ ਹੁੰਦੀ ਆ ਨਾ, ਜਿਵੇਂ ਤੂੰ ਤੇਰੀ ਫਿਲਮ ਆ, ਜਿਵੇਂ ਹੁਣ ਐਮੀ ਵਾਲੀ ਵੀ ਫਿਲਮ ਆ, ਮੈਨੂੰ ਬੜੀ ਖੁਸ਼ੀ ਆ ਕਿ ਯਾਰ ਇਦਾਂ ਦੀ ਫਿਲਮ ਬਣ ਰਹੀ ਆ, ਕਿਉਂਕਿ ਰੀਜ਼ਨ ਕੀ ਆ ਕਿ ਇਹ ਡਿਫਰੈਂਟ ਫਿਲਮਾਂ ਨੇ, ਵੱਡੀਆਂ ਫਿਲਮਾਂ ਬਣ ਰਹੀ ਹੈ ਨਾ, ਤਾਂ ਇਹ ਇੱਧਰ ਨੂੰ ਤਾਮਜਾਮ ਆਪਣਾ ਖੁੱਲੂਗਾ, ਹਨਾ।
ਹੂੰ ਹੂੰ
ਸੋ ਸਾਰਿਆਂ ਨੂੰ ਇੱਕ ਇੱਕ ਪਾਸੇ ਹੋ ਕੇ ਚੱਲਣਾ ਚਾਹੀਦਾ ਵਾ।
ਹਾਂਜੀ,
ਤੇ ਚਲੋ ਮੈਂ ਹੁਣ ਆਪਾਂ ਇਸ ਚੀਜ਼ ਤੇ ਨਾ ਪਈਏ, ਸਾਰਿਆਂ ਨੂੰ ਇਹ ਦੱਸੀਏ ਵੀ ਕੱਲ ਨੂੰ ਫਿਲਮ ਰਿਲੀਜ਼ ਹੋ ਰਹੀ ਆ ਤੇ ਟਕਾ ਕੇ ਸਪੋਰਟ ਕਰਨ।
ਸੋ ਰਿਲੀਜ਼ ਹੋ ਰਹੀ ਹੈ। ਹਾਂਜੀ, ਜਿੱਥੇ ਭਾਈ ਅੱਜ ਵੀ
ਤੇਰਾ ਸ਼ੁੱਕਰਵਾਰ ਕੱਢ ਦੇਣਾ ਲੋਕਾਂ ਨੇ, ਫਿਕਰ ਨਾ ਕਰ, ਤੇਰਾ ਸ਼ੁੱਕਰਵਾਰ ਵਾਲਾ ਤਾਮਜਾਮ ਕੱਢ ਦੇਣਗੇ ਲੋਕੀ ਤੈਨੂੰ, ਜਿਹੜੇ ਪਿਆਰ ਕਰਦੇ ਆ ਕੱਢਣਗੇ ਪੱਕਾ।
thank you ਭਾਈ। ਭਾਈ ਅੱਜ ਨਾ ਮੈਂ ਵੀਡੀਓ ਦੇਖੀਆਂ, ਜਿਹੜੇ ਲੋਕ ਟਿਕਟ ਵਿੰਡੋ ਤੋਂ ਵਾਪਸ ਗਏ ਨਾ, ਮੈਨੂੰ ਕੋਲ ਵੀਡੀਓ ਆਈਆਂ ਬੜੀਆਂ। ਸੱਚੀ ਮੰਨਿਓ ਭਾਜੀ, ਮੇਰੀਆਂ ਨਾ ਅੱਖਾਂ ਭਰ ਗਈਆਂ। ਕੋਈ ਬੰਦਾ ਘਰੋਂ ਤੁਹਾਡੀ ਫਿਲਮ ਵੇਖਣ ਜਾਂਦਾ ਨਾ ਭਾਜੀ, ਉਹ ਮੁੜੇ ਤਾਂ ਉਹ ਸਾਰਾ ਬਰਦਾਸ਼ਤ ਨਹੀਂ ਹੁੰਦਾ।
ਹਾਂ ਨਹੀਂ ਇਹ ਤਾਂ ਹੈ।
ਹੁਣ ਉਹ ਜਿੰਨੀਆਂ ਬਦਦੁਆਵਾਂ ਨੇ ਉਹਨਾਂ ਨੂੰ ਲੱਗਣੀਆਂ ਹੀ ਨੇ ਭਾਜੀ ਯਾਰ, ਉਹ ਕਿੱਥੇ ਉਹ
ਕੋਈ ਨਾ, ਤੂੰ ਬਦਦੁਆ ਵਾਲੇ ਪਾਸੇ ਜਾ ਨਾ, ਤੂੰ ਬਸ ਇਹ ਕਹਿ, ਤੂੰ ਇਸ ਪਾਸੇ ਨੂੰ ਜਾ, ਕਹਿ ਬਸ ਚੰਗਾ ਚੰਗਾ ਹੋਵੇ। ਉਹਦੇ ਕਹਿਣੇ ਨੂੰ ਜਿਹੜੇ ਮਾੜਾ ਕਰਦੇ ਆ, ਜਿਹੜੇ ਮਾੜਾ ਕਰਦੇ ਆ ਉਹਨਾਂ ਦਾ ਵੀ ਭਲਾ ਹੋਵੇ, ਕਹਿ ਸਭ ਵਧੀਆ ਹੋਊਗਾ, ਤੂੰ ਟੈਨਸ਼ਨ ਨਾ ਲੈ, ਸਭ ਮੈਡਲ ਮਿਲਣਗੇ ਸਾਰੇ ਦੇ ਸਾਰੇ, ਠੀਕ ਹੈ ਨਾ।
ਚੰਗਾ ਹੋਵੇ। ਠੀਕ ਹੈ,
ਤੇ ਚਲੋ ਗੁੱਡ ਲੱਕ ਬ੍ਰਦਰ, ਠੀਕ ਹੈ ਜੀ, ਹਨਾ, ਕਰੋ ਸੇਵਾ।
ਠੀਕ ਆ, thank you, thank you ਭਾਜੀ, thank you, thank you, okay ਭਾਜੀ, ਬਾਏ ਬਾਏ ਬਾਏ।
okay ਜੀ, love you brother, bye.